ਜੇ ਸਿੱਖਾਂ ਦੇ ਘਰੇ ਜੰਮੇ ਹੋ ਤਾਂ ਅਖੀਰ ਤੱਕ ਸੁਣਿਓ। ਅੱਜ ਤੋਂ ਤਕਰੀਬਨ 268 ਸਾਲ ਪਹਿਲਾਂ ਬੰਗਾਲ ਦਾ ਨਵਾਬ ਸਿਰਾਜੁਦੌਲਾ, ਉਹਨੇ ਫੋਰਟ ਵਿਲੀਅਮ ਦੇ ਉੱਤੇ ਹਮਲਾ ਕਰ ਦਿੱਤਾ। ਫੋਰਟ ਵਿਲੀਅਮ ਦੇ ਵਿੱਚ ਗੋਰਿਆਂ ਦੀ ਰਿਹਾਇਸ਼ ਸੀ। ਗੋਰਿਆਂ ਨੂੰ ਰਿਹਾਇਸ਼ ਛੱਡ ਕੇ ਭੱਜਣਾ ਪਿਆ, ਗੋਰੇ ਫੌਜੀਆਂ ਦੀ ਰਿਹਾਇਸ਼। ਉਹਨਾਂ ਨੂੰ ਇਹ ਆਖ ਦਿੱਤਾ ਗਿਆ ਕਿ ਜੇ ਕੋਈ ਗੋਰਾ ਫੌਜੀ ਸਰੈਂਡਰ ਕਰਦਾ ਹੈ ਤਾਂ ਉਹਦੇ ਨਾਲ ਨਰਮੀ ਵਰਤਾਈ ਜਾਊਗੀ। 145 ਗੋਰੇ ਪੇਸ਼ ਹੋ ਗਏ ਤੇ ਉਹਨਾਂ ਨਾਲ ਸਲੂਕ ਕੀ ਕੀਤਾ ਗਿਆ? ਉਹਨਾਂ ਨੂੰ ਇੱਕ ਕਾਲ ਕੋਠੜੀ, ਇੱਕ ਕਮਰੇ ਦੇ ਵਿੱਚ, ਜਿਹਦੀ ਲੰਬਾਈ ਆ ਜਿਹੜੀ ਉਹ 18 ਫੁੱਟ ਸੀ ਤੇ ਚੌੜਾਈ 14 ਫੁੱਟ, ਉਹਦੇ ਵਿੱਚ ਬੰਦ ਕਰ ਦਿੱਤਾ ਗਿਆ। ਗਰਮੀ ਦੇ ਦਿਨ ਸੀ, ਮਣਾਂ ਮੂੰਹੀਂ ਲੋ ਵਗ ਰਹੀ ਸੀ ਤੇ ਭੁੱਖ ਪਿਆਸ ਦੇ ਨਾਲ 100 ਗੋਰੇ ਦਮ ਤੋੜ ਗਏ। ਤੇ ਉਸ ਇਨਸੀਡੈਂਟ ਨੂੰ ਅੱਜ ਤੱਕ ਹਿਸਟਰੀ ਦੇ ਵਿੱਚ ਬਲੈਕ ਹੋਲ ਆਫ ਕੈਲਕਟਾ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਕੈਲਕਟਾ ਦੇ ਵਿੱਚ ਭਾਵੇਂ ਕਿ ਗੋਰੇ ਉੱਥੇ ਨਹੀਂ ਹੈਗੇ ਹੁਣ, ਪਾਵਰ ਟ੍ਰਾਂਸਫਰ ਹੋ ਚੁੱਕੀ ਆ ਹਿੰਦੁਸਤਾਨ ਦੇ ਹਿੰਦੂ ਨੂੰ, ਫੇਰ ਵੀ ਉੱਥੇ ਉਹ ਜਿਹੜੀ ਯਾਦਗਾਰ ਹੈ ਬਣੀ ਹੋਈ ਹੈ। ਹੁਣ ਗੱਲ ਕਰਦੇ ਹਾਂ 1984 ਦੀ, 1984 ਦੀ, ਅਕਾਲ ਤਖਤ ਸਾਹਿਬ ਦੀ। ਭਾਰਤੀ ਫੌਜੀਆਂ ਨੇ ਇਹ ਸੇਮ ਵਰਤਾਰਾ ਬਲੈਕ ਹੋਲ ਇਨਸੀਡੈਂਟ ਦੇ 228 ਸਾਲ ਬਾਅਦ ਕਿਤੇ ਜ਼ਿਆਦਾ ਭਿਆਨਕ ਤਰੀਕੇ ਦੇ ਨਾਲ, ਕਿਤੇ ਜ਼ਿਆਦਾ ਦਰਿੰਦਗੀ ਦੇ ਨਾਲ ਇਹ ਵਰਤਾਰਾ ਉਹਨਾਂ ਨੇ ਰਿਪੀਟ ਕੀਤਾ। ਕਿਵੇਂ? 3 ਤੇ 4 ਦੀ ਰਾਤ ਨੂੰ ਬਹੁਤ ਸਾਰੇ ਸ਼ਰਧਾਲੂ, ਜਿਹਦੇ ਵਿੱਚ ਬੀਬੀਆਂ ਸੀ, ਬੱਚੇ ਸੀ, ਬਜ਼ੁਰਗ ਸੀ, ਉਹ ਦਰਬਾਰ ਸਾਹਿਬ ਆਏ ਹੋਏ ਸੀਗੇ ਤੇ ਗੁਰੂ ਰਾਮਦਾਸ ਸਰਾਂ ਦੇ ਵਿੱਚ ਠਹਿਰੇ ਹੋਏ ਸੀਗੇ। ਕਮਰਾ ਨੰਬਰ 61, 10 ਫੁੱਟ ਲੰਬਾ ਤੇ 8 ਫੁੱਟ ਚੌੜਾ ਕਮਰਾ। ਇਹ ਵਰਤਾਰਾ ਭਿਆਨਕ ਕਿਉਂ ਸੀ? ਕਿਉਂਕਿ ਇੱਥੇ ਜਿਹੜੇ ਮਰਨ ਵਾਲੇ ਸੀ ਫੌਜੀ ਨਹੀਂ ਸੀ, ਇੱਥੇ ਮਰਨ ਵਾਲੇ ਆਮ ਨਾਗਰਿਕ ਸੀ, ਬੱਚੇ ਸੀ, ਬੀਬੀਆਂ ਸੀ, ਬਜ਼ੁਰਗ ਸੀ, ਜਿਹੜੇ ਚੀਕਾਂ ਮਾਰਦੇ ਰਹੇ, ਪਾਣੀ ਮੰਗਦੇ ਰਹੇ, ਪਰ ਕਿਸੇ ਫੌਜੀ ਨੇ ਦਰਵਾਜ਼ਾ ਤੱਕ ਨਹੀਂ ਖੋਲ੍ਹਿਆ। ਬਾਰੀਆਂ ਬੰਦ ਕਰ ਦਿੱਤੀਆਂ ਗਈਆਂ, ਪਾਣੀ ਬੰਦ ਕਰ ਦਿੱਤਾ ਗਿਆ, ਪੱਖੇ ਬੰਦ ਕਰ ਦਿੱਤੇ ਗਏ, ਬਿਜਲੀ ਬੰਦ ਕਰ ਦਿੱਤੀ ਤੇ ਬਾਹਰ ਧੂੰਆਂ ਹੀ ਧੂੰਆਂ, ਗੋਲੀਆਂ, ਤੋਪਾਂ, ਟੈਂਕਾਂ ਦੇ ਨਾਲ ਵਾਯੂਮੰਡਲ ਧੂੰਆਂਧਾਰ ਹੋਇਆ ਪਿਆ ਸੀ, ਪਰ ਕਿਸੇ ਨੂੰ ਪਾਣੀ ਨਹੀਂ ਦਿੱਤਾ ਗਿਆ ਤੇ ਉਹ ਦਮ ਘੁੱਟ ਕੇ ਮਰੇ ਆ। ਯਾਦਗਾਰ ਬਣੀ? ਨੋ। ਸੱਜਣ ਸਿੰਘ ਮਰਗਿੰਦਪੁਰੀ ਸਰਾਂ ਦੇ ਵਿੱਚ ਮੌਜੂਦ ਸੀਗੇ। ਉਹਨਾਂ ਨੇ ਆਪਣੇ ਅੱਖੀਂ ਦੇਖਿਆ ਹਾਲ, ਉਹਦੀ ਚਿੱਠੀ ਗਿਆਨੀ ਜ਼ੈਲ ਸਿੰਘ ਨੂੰ ਲਿਖੀ ਸੀ। ਉਹ ਚਿੱਠੀ ਦੇ ਵਿੱਚ ਕੀ ਲਿਖਦੇ ਆ? ਕਹਿੰਦੇ, ਸਿੱਖ ਨੌਜਵਾਨ ਤੇ ਕੁਝ ਹੋਰ ਸ਼ਰਧਾਲੂ ਯਾਤਰੀ ਜੋ ਸਿਰਫ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਣ ਦਰਬਾਰ ਸਾਹਿਬ ਗਏ ਸਨ ਤੇ ਕਮਰਾ ਨੰਬਰ 61 ਵਿੱਚ ਠਹਿਰੇ ਹੋਏ ਸਨ। ਫੌਜ ਨੇ ਜਦ ਸਰਾਂ ਦਾ ਕਬਜ਼ਾ ਸੰਭਾਲਿਆ ਤਾਂ ਹਰੇਕ ਕਮਰੇ ਦੀ ਤਲਾਸ਼ੀ ਲਈ। ਕਮਰੇ 'ਚੋਂ ਉਹਨਾਂ ਨੂੰ ਕੋਈ ਵੀ ਅਯੋਗ ਚੀਜ਼ ਨਹੀਂ ਮਿਲੀ। ਕਿਸੇ ਪਾਸੇ ਕੋਈ ਹਥਿਆਰ ਆਦਿ ਪ੍ਰਾਪਤ ਨਹੀਂ ਹੋਇਆ।
ਤੇ ਉਸ ਕਮਰੇ ਵਿੱਚ 60 ਸ਼ਰਧਾਲੂਆਂ ਨੂੰ ਬੰਦ ਕਰਕੇ ਜਿੰਦਰਾ ਲਾ ਦਿੱਤਾ ਗਿਆ। ਬਾਰੀਆਂ ਤੇ ਬਿਜਲੀ ਵੀ ਬੰਦ ਕਰ ਦਿੱਤੀ ਗਈ। 5 ਤੇ 6 ਜੂਨ ਨੂੰ 1984 ਨੂੰ ਬਹੁਤ ਸਖਤ ਗਰਮੀ ਦੀ ਰਾਤ ਸੀ। ਅੰਦਰ ਬੰਦ ਕੀਤੇ ਸਿੱਖ ਸ਼ਰਧਾਲੂ ਸਖਤ ਤ੍ਰੇਹ ਨਾਲ ਤੜਫ ਰਹੇ ਸੀ। ਸਿੱਖ ਸ਼ਰਧਾਲੂਆਂ ਨੇ ਅੰਦਰੋਂ ਜ਼ੋਰ-ਜ਼ੋਰ ਦੀ ਦਰਵਾਜ਼ੇ ਤੇ ਹੱਥ ਮਾਰ-ਮਾਰ ਡਿਊਟੀ ਤੇ ਖੜ੍ਹੇ ਫੌਜੀਆਂ ਤੋਂ ਪਾਣੀ ਮੰਗਿਆ। ਉਹਨਾਂ ਪਾਣੀ ਦੀ ਥਾਂ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਾ ਹੀ ਦਰਵਾਜ਼ਾ ਖੋਲ੍ਹਿਆ। ਤ੍ਰੇਹ ਤੇ ਬੰਦ ਕਮਰੇ ਦੀ ਗਰਮੀ ਨਾਲ ਉਹਨਾਂ ਦਾ ਸਾਹ ਘੁੱਟਿਆ ਜਾ ਰਿਹਾ ਸੀ, ਉਹ ਬੇਹੋਸ਼ ਹੁੰਦੇ ਜਾ ਰਹੇ ਸੀ। ਦੂਸਰੀ ਸਵੇਰ 6 ਜੂਨ ਨੂੰ ਸਵੇਰੇ 8 ਵਜੇ ਦਰਵਾਜ਼ਾ ਖੋਲ੍ਹਿਆ ਗਿਆ। ਉਦੋਂ ਨੂੰ ਉਹਨਾਂ ਵਿੱਚੋਂ 60 ਵਿੱਚੋਂ 55 ਮਰ ਚੁੱਕੇ ਸਨ ਤੇ ਜਿਉਂਦਿਆਂ ਨੂੰ ਫੌਜੀ ਆਪਣੇ ਕੈਂਪ ਵਿਚਲੀ ਜੇਲ੍ਹ ਵਿੱਚ ਲੈ ਗਏ। ਡਾਕਟਰ ਮਹਿੰਦਰ ਸਿੰਘ ਢਿੱਲੋਂ ਆਪਣੀ ਕਿਤਾਬ ਬਲੂ ਸਟਾਰ ਘੱਲੂਘਾਰਾ ਦੇ ਵਿੱਚ ਇਹੋ ਜਿਹੇ ਕਈ ਦਿਲ ਚੀਰਵੇਂ ਵਾਕਿਆ ਦਾ ਜ਼ਿਕਰ ਕਰਦੇ ਆ। ਸਿੰਘ ਸਾਹਿਬ, ਗਿਆਨੀ ਸਰਦਾਰ ਕਿਰਪਾਲ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਉਹਨਾਂ ਨੇ ਆਪਣੀ ਕਿਤਾਬ ਅੱਖੀਂ ਡਿੱਠਾ ਸਾਕਾ ਨੀਲਾ ਤਾਰਾ ਦੇ ਵਿੱਚ ਗੁਰੂ ਰਾਮਦਾਸ ਸਰਾਂ ਦੇ 5 ਨੰਬਰ ਹਾਲ ਦੇ ਵਿੱਚ ਜੋ 35 ਸਿੱਖ ਬੰਦ ਕੀਤੇ ਗਏ ਸੀ ਤੇ ਉਹਨਾਂ ਵਿੱਚੋਂ 31 ਚੜ੍ਹਾਈ ਕਰ ਗਏ ਸੀ ਤ੍ਰੇਹ ਦੇ ਨਾਲ, ਪਿਆਸ ਦੇ ਨਾਲ, ਭੁੱਖ ਦੇ ਨਾਲ, ਉਹਨਾਂ ਦੇ ਬਾਰੇ ਉਹ ਲਿਖਦੇ ਆ। ਕੁੱਲ 900 ਸ਼ਰਧਾਲੂਆਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਮਾਰਿਆ ਗਿਆ, ਉਹਦੇ ਬਾਰੇ ਉਹ ਜ਼ਿਕਰ ਕਰਦੇ ਆ। ਤੇ ਇਹ ਸਿਰਫ ਇਹ ਨਹੀਂ ਕਿ ਜਿਨ੍ਹਾਂ ਨੇ ਸਿੱਖ ਪੱਖ ਤੋਂ ਇਹ ਕਿਤਾਬ ਲਿਖੀ ਆ ਉਹੀ ਲਿਖ ਰਹੇ ਆ। ਸਰਕਾਰੀ ਪੱਖ ਤੋਂ ਲਿਖੀ ਹੋਈ ਕਿਤਾਬ, ਬ੍ਰਿਗੇਡੀਅਰ ਓਂਕਾਰ ਸਿੰਘ ਗੁਰਾਇਆ ਦੀ ਕਿਤਾਬ ਹੈ ਬਲੂ ਸਟਾਰ ਇੱਕ ਅਣਕਹੀ ਦਾਸਤਾਂ। ਉਹਦੇ ਵਿੱਚ ਉਹਨਾਂ ਨੇ ਕਿਹਾ, ਕਹਿੰਦੇ ਕਿ ਜੇ ਸ਼ਰਧਾਲੂ ਮਰੇ ਆ, ਚਾਹੇ ਗੋਲੀ ਨਾਲ ਮਰੇ ਆ, ਚਾਹੇ ਕਿਸੇ ਵੀ ਤਰ੍ਹਾਂ ਦੀ ਦਰਿੰਦਗੀ ਦੇ ਨਾਲ ਮਰੇ ਆ, ਉਹਨਾਂ ਨੂੰ ਉਹਨਾਂ ਦੀ ਮੌਤ ਦਾ ਜਿਹੜਾ ਜ਼ਿੰਮੇਵਾਰ ਆ ਉਹ ਫੌਜ ਨੂੰ ਕਹਿਣਾ ਵਾਜਬ ਨਹੀਂ ਹੈ, ਕਿਉਂਕਿ ਫੌਜ ਨੂੰ ਇਹੀ ਤਰੀਕਾ ਸਿਖਾਇਆ ਜਾਂਦਾ ਹੈ ਕਮਰੇ ਖਾਲੀ ਕਰਵਾਉਣ ਦਾ। ਹੁਣ ਸਭ ਤੋਂ ਵੱਡੀ ਲਾਹਨਤ ਇਹ ਹੈ ਕਿ 268 ਸਾਲ ਬਾਅਦ ਵੀ ਇੰਡੀਆ ਦੇ ਵਿੱਚ ਗੋਰਿਆਂ ਦੀ ਯਾਦਗਾਰ ਬਣੀ ਹੋਈ ਹੈ, ਪਰ 2021 ਦੇ ਵਿੱਚ ਬੀਬੀ ਜਗੀਰ ਕੌਰ ਨੇ ਸਰਾਂ ਨੂੰ ਢਾਉਣ ਦੇ ਹੁਕਮ ਚਾੜ੍ਹ ਦਿੱਤੇ ਸੀ। ਯਾਦਗਾਰ ਤਾਂ ਕੀ ਬਣਾਉਣੀ ਹੈ, ਗੋਰਿਆਂ ਦੀ ਯਾਦਗਾਰ 74 ਸਾਲ ਬਾਅਦ ਵੀ ਖੜ੍ਹੀ ਹੈ ਤੇ ਸਾਡੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਵੀ ਮਿਟਾਇਆ ਜਾ ਰਿਹਾ ਹੈ।